ਆ ਕੀ ਕੁੱਕੜ ਦੀ ਕੋਰਟ 'ਚ ਪੇਸ਼ੀ? ਇਹ ਕਿਵੇਂ ਦਾ ਮਾਮਲਾ ਆ ਗਿਆ ਬਈ ਪੰਜਾਬ 'ਚ? ਹੋਰ ਤੇ ਹੋਰ ਕਹਿੰਦੇ police ਕਸਟਡੀ 'ਚ ਰਹਿੰਦਾ ਏ ਕੁੱਕੜ, ਕੱਲੀ ਕੱਲੀ ਤਰੀਕ ਵੀ ਭੁਗਤਦਾ ਵਾ। police ਮੁਲਾਜ਼ਮ ਦਾਣਾ ਪਾਉਂਦੇ ਨੇ ਜੀ, ਨਿਗਰਾਨੀ ਕਰਦੇ ਨੇ, ਕੁਝ ਹੋ ਨਾ ਜਾਵੇ ਕੁੱਕੜ ਨੂੰ। ਇਹ ਕਹਾਣੀ ਕੀ ਹੈ? ਪੰਜਾਬ 'ਚ ਰੌਲਾ ਪੈ ਗਿਆ ਇਸ ਦਾ ਤਾਂ ਆਓ ਤੁਹਾਨੂੰ ਅਸੀਂ ਸਮਝਾਉਨੇ ਆ। ਹੋਇਆ ਦਰਅਸਲ ਇਦਾਂ ਕਿ ਬਠਿੰਡਾ ਦੇ ਪਿੰਡ ਬੱਲੂਆਣਾ 'ਚ ਕੁੱਕੜਾਂ ਦੀ ਬਾਜ਼ੀ ਚੱਲ ਰਹੀ ਸੀ। police ਨੂੰ ਇਤਲਾਹ ਮਿਲੀ ਕਿ ਇਸ ਥਾਂ ਤੇ ਘੱਟੋ ਘੱਟ 200 ਬੰਦਾ ਮੌਜੂਦ ਹੈ ਜੀ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਬਾਜ਼ੀਆਂ ਹਰ ਕਿਸਮ ਦੇ ਜਾਨਵਰ ਦੀ ਬੈਨ ਹੈ ਤੇ ਫਿਰ police ਨੇ ਤਾਂ ਐਕਸ਼ਨ ਲੈਣਾ ਹੀ ਸੀ, ਪਰ police ਨੇ ਕੁੱਕੜ ਨੂੰ ਕਿਉਂ ਹਿਰਾਸਤ 'ਚ ਲਿਆ? ਤੁਹਾਨੂੰ ਦੱਸ ਦਈਏ ਕਿ ਜਦੋਂ police ਉਸ ਥਾਂ ਤੇ ਪਹੁੰਚੀ ਤੇ ਉਸ ਥਾਂ ਤੋਂ ਮੁਰਗੇ ਛੱਡ ਕੇ ਸਾਰੇ ਫਰਾਰ ਹੋ ਗਏ ਤੇ ਜ਼ਖਮੀ ਹਾਲਤ 'ਚ ਇੱਕ ਲੜਾਕੂ ਮੁਰਗਾ ਹੀ ਸੀ ਉੱਥੇ ਤੇ ਇੱਕ ਮੁੰਡਾ, ਦੋਹਾਂ ਨੂੰ police ਨੇ ਹਿਰਾਸਤ 'ਚ ਲੈ ਲਿਆ। ਹੁਣ ਮੁਰਗਾ ਸੀ ਜ਼ਖਮੀ, police ਨੇ ਉਸ ਦਾ ਮੈਡੀਕਲ ਕਰਵਾਇਆ ਤੇ court 'ਚ ਜਦੋਂ ਮੁਜਰਮ ਨੂੰ ਪੇਸ਼ ਕੀਤਾ ਤਾਂ court 'ਚ ਸਬੂਤ ਦੇ ਆਧਾਰ ਤੇ ਕੁੱਕੜ ਨੂੰ ਵੀ ਪੇਸ਼ ਕਰਨਾ ਪਿਆ। ਹੁਣ ਜਦੋਂ ਤੱਕ ਇਹ ਬਾਜ਼ੀ ਵਾਲਾ case ਨਿਬੜ ਨਹੀਂ ਜਾਂਦਾ, ਉਦੋਂ ਤੱਕ ਕੁੱਕੜ ਹਰ ਇੱਕ ਤਰੀਕ ਤੇ ਆਵੇਗਾ, ਯਾਨੀ ਕਿ ਜਦੋਂ ਤੱਕ ਸਾਰੇ ਮੁਲਜ਼ਮ ਫੜੇ ਨਹੀਂ ਜਾਂਦੇ, court 'ਚ ਪੇਸ਼ ਨਹੀਂ ਹੋ ਜਾਂਦੇ, ਉਹਨਾਂ ਨੂੰ ਸਜ਼ਾਵਾਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹ ਕੁੱਕੜ police ਕਸਟਡੀ 'ਚ ਹੀ ਰਹੇਗਾ ਤੇ police ਹੀ ਇਸ ਦੀ ਸਾਂਭ ਸੰਭਾਲ ਕਰੇਗੀ। ਹੁਣ police ਨੇ ਕਿਸੇ ਜਾਣਕਾਰ ਮੁਰਗੇ ਵਾਲੇ ਕੋਲ ਇਸ ਕੁੱਕੜ ਨੂੰ ਰੱਖਿਆ ਹੋਇਆ ਹੈ ਤੇ ਹਰ ਰੋਜ਼ ਇਸ ਦੀ ਇਤਲਾਹ ਲਈ ਜਾਂਦੀ ਹੈ ਕਿ ਕੱਲ ਨੂੰ ਕੁੱਕੜ ਨੂੰ ਕੁਝ ਹੋ ਨਾ ਜਾਵੇ। ਹੁਣ ਆ ਸੁਣ ਹੀ ਲਓ ਤੁਸੀਂ ਆਪ ਕਿੰਜ ਇਸ ਨੂੰ ਆਉਣ ਵਾਲੇ ਦਿਨਾਂ 'ਚ ਰੱਖਿਆ ਜਾਵੇਗਾ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ।
ਹੂੰ ਹੂੰ
ਉੱਥੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਹੂੰ ਹੂੰ ਹੂੰ। ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ, ਕੀ ਕਰਵਾ ਰਹੇ ਸੀ ਉਹ?
ਹੈ ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜ਼ੁਲਮ ਦਾ ਪਰਚਾ ਦਿੱਤਾ ਨੇ ਸਿਕਿਉਰਿਟੀ ਐਕਟ ਦਾ।
ਹੂੰ ਹੂੰ। ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਕੋਈ ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਹਾਂਜੀ, ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ।
ਯੈਸ,
ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੁ ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦਰਜ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਹਿਲਾਂ
ਅੱਛਾ। ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਣਗੇ।
ਅੱਛਾ। ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ, ਹੁਣ ਇਹ ਜਿਹੜੇ ਤਿੰਨ ਬੰਦੇ ਨੇ ਜਿਹੜੇ ਹੋਰ ਵੀ ਕਸਟਡੀ?
ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਦਾ।
ਅੱਛਾ, ਬਾਹਰ ਜ਼ਮਾਨਤ ਰਿਹਾ ਕਰਤਾ ਹੈਗਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ ਹੈ?
ਇੱਕ ਕੁੱਕੜ ਆ ਵੀ ਜੀ, ਫਿਰ ਕੁੱਕੜਾਂ ਦੀ ਇੱਕ ਕੁੱਕੜ
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਵੀ ਜਦੋਂ ਵੀ court ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ court ਕੋਲ ਤਲਬ ਕਰਦੇ
ਅੱਛਾ।
ਤਲਬ ਦਾ ਮੀਨ ਪੇਸ਼ ਕਰਨਾ ਹੁੰਦਾ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ ਜੀ, ਇੱਥੇ ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲਾਉਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ, ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤ ਜਾ, ਉਹਨੂੰ ਟਰੋਫੀ ਦੇਣੀ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚਿੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰੋਫੀਆਂ ਦੇਣੀਆਂ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੌਸ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ 1 ਕਰੋੜ ਪੁਰਾਣਾ ਹੋ ਸਕਦਾ 20 ਹੁਣ, 50 ਹੁਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮਿਆਣਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ।
ਉਹਦੇ ਵਿੱਚ ਹੈ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।
Thank you.